ਪਹਿਲਗਾਮ ਹਮਲੇ ਤੋਂ ਬਾਅਦ ਪਠਾਨਕੋਟ ਜ਼ਿਲ੍ਹੇ ਦੇ ਸਰਹੱਦੀ ਪਿੰਡਾਂ ਦੇ ਵਿੱਚ ਜਿੱਥੇ ਤਣਾਅ ਦਾ ਮਾਹੌਲ ਹੈ, ਤਾਂ ਨਾਲ ਹੀ ਲੋਕਾਂ ਦੇ ਵਿੱਚ ਹੌਸਲਾ ਤੇ ਜਜ਼ਬਾ ਵੀ ਵਿਖਾਈ ਦੇ ਰਿਹਾ ਹੈ। ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਦੇ ਇਹਨਾਂ ਪਿੰਡਾਂ ਦੇ ਲੋਕ ਆਪਣੀ ਕਣਕ ਦੀ ਫਸਲ ਨੂੰ ਜਲਦੀ ਤੋਂ ਜਲਦੀ ਕੱਟਣ ਦੇ ਵਿੱਚ ਰੁੱਝੇ ਹੋਏ ਨੇ। ਤਾਂ ਨਾਲ ਹੀ ਜਦੋਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਕੋਈ ਡਰ ਖੌਫ ਨਹੀਂ ਹੈ ਤੇ ਜਿਸ ਤਰ੍ਹਾਂ ਪਹਿਲਾਂ ਉਹਨਾਂ ਨੇ ਬੀਐਸਐਫ ਅਤੇ ਫੌਜ ਦੇ ਜਵਾਨਾਂ ਦੀ ਮਦਦ ਕੀਤੀ ਹੈ, ਤਾਂ ਹੁਣ ਵੀ ਉਹ ਬੇਝਿਜਕ ਹੋ ਕੇ ਤੇ ਬੇਖੌਫ ਹੋ ਕੇ ਬੀਐਸਐਫ ਜਵਾਨਾਂ ਦੇ ਨਾਲ ਖੜੇ ਨੇ ਤੇ ਫੌਜ ਨੂੰ ਹਰ ਤਰ੍ਹਾਂ ਦੀ ਮਦਦ ਦਿੱਤੀ ਜਾਏਗੀ।
ਡਰ ਡੁਰ ਤੇ ਪਿੰਡ ਦੇ ਲੋਕਾਂ ਨੂੰ ਕੋਈ ਨਹੀਂ ਹੈ, ਮਤਲਬ ਕਿ ਅੱਗੇ ਵੀ ਜੰਗ ਹੁੰਦੀ ਹੈ, ਇੱਕ ਦੋ ਜੰਗ ਹੋਈ ਹੈ, ਪਰ ਪਿੰਡ ਦੇ ਲੋਕਾਂ ਨੇ ਮਤਲਬ ਕਿ ਫੌਜ ਦਾ ਸਾਥ ਦਿੱਤਾ ਹੈ। ਤੇ ਅੱਗੇ ਵੀ ਜਿਹੜਾ ਜੇ ਜੰਗ ਹੋਈ ਤੇ ਸਾਥ ਦੇਣੇ ਕੀ ਅਸੀਂ ਤਿਆਰ ਹਾਂ। ਹਾਂ, ਹਮਲਾ ਹੋਇਆ ਨਾ, ਇਹ ਤੇ ਬਹੁਤ ਦੁੱਖ ਬਾਤ ਹੈ। ਹਾਂ, ਸਰਕਾਰ ਕੀ ਇਹਦੇ ਵਿੱਚ ਐਕਸ਼ਨ ਲੈਣਾ ਚਾਹੀਦਾ।
ਜੇ ਐਕਸ਼ਨ ਲੈਣ ਤੋਂ ਬਾਅਦ ਬਾਰਡਰ ਦੇ ਉੱਪਰ ਮਾਹੌਲ ਖਰਾਬ ਹੁੰਦਾ ਤਾਂ ਤੁਸੀਂ ਕਿਵੇਂ ਦਾ ਸਹਿਯੋਗ ਦਿੰਦੇ?
ਅਸੀਂ ਤਾਂ ਬਿਲਕੁਲ ਬਾਰਡਰ ਤੇ ਫੌਜ ਦਾ ਸਾਥ ਦੇਵਾਂਗੇ, ਜਿਹੜੇ ਵੀ ਨੌਜਵਾਨ ਹਨ।
ਹੁਣ
ਇਸ ਤੋਂ ਪਹਿਲਾਂ ਵੀ ਅਟੈਕ ਹੋਏ ਤੇ?
ਹਾਂ, ਪਹਿਲੇ ਵੀ ਸਾਥ ਦਿੱਤਾ, ਪਹਿਲੇ ਵੀ ਅਟੈਕ ਹੋਏ ਆ, ਪਹਿਲੇ ਵੀ ਫੌਜ ਦੇ ਨਾਲ ਹੀ ਰਹੇ ਅਸੀਂ, ਜਿਹੜੇ ਨੌਜਵਾਨ ਮੁੰਡੇ ਸੀ ਬੱਚੇ ਬਾਹਰ ਕੱਢ ਕੇ।
ਉਹ ਕਿੱਦਾਂ ਹੈਲਪ ਕਰਦੇ ਰਹੇ ਉਸ ਟਾਈਮ?
ਅਸੀਂ ਮਤਲਬ ਕਿ ਰਾਤ ਵੀ ਫੌਜ ਦੇ ਨਾਲ ਕਰਾਲੂੰ ਕਰੂਲੂੰ ਜਿਹੜੀ ਆ ਬਿਲਕੁਲ ਕਰਾਉਂਦੇ ਰਹੇ ਆ। ਜਿੱਥੇ ਉਹਨੇ ਜ਼ਰੂਰਤ ਪੈਂਦੀ ਸੀ, ਸਾਨੂੰ ਬੁਲਾ ਲੈਂਦੇ ਰਹੇ ਨਾ, ਉੱਥੇ ਅਸੀਂ ਉਹਦੇ ਨਾਲ ਕੰਮ ਕਰਦੇ ਰਹੇ।
ਲੋਕਾਂ ਨੂੰ ਪਲਾਇਨ ਕਰਨਾ ਪੈਂਦਾ ਤੇ ਸਰਕਾਰਾਂ ਵੱਲੋਂ ਕਿਤੇ ਨਾ ਕਿਤੇ ਠਹਿਰਾਇਆ ਜਾਂਦਾ, ਤੇ ਉਹ ਤੁਸੀਂ ਤਿੰਨ ਵਾਰ ਚੀਜ਼ਾਂ ਸਹਿਣ ਕਰ ਚੁੱਕੇ ਹੋ, ਉਸ ਸੰਬੰਧੀ ਕੋਈ ਜੇ ਦੁਬਾਰਾ ਹਾਲਾਤ ਬਣਦੇ, ਸਰਕਾਰ ਕੋਲੋਂ ਕੀ ਮੰਗ ਕਰਦੇ?
ਨਹੀਂ, ਸਰਕਾਰ ਸ- ਸਰਕਾਰ ਜਿਹੜੀ ਐਮਰਜੈਂਸੀ ਆਉਂਦੀ ਹੈ ਨਾ, ਤਾਂ ਉਹ ਬੱਚਿਆਂ ਨੂੰ ਪਿੱਛੇ ਕਰ ਦਿੰਦੀ ਹੈ। ਜਿਹੜੇ ਨੌਜਵਾਨ ਆ, ਉਹ ਤੇ ਜਾਂਦੇ ਹੀ ਨਹੀਂ ਇੱਥੋਂ।
ਦੇਖੋ, ਡਰ ਖੌਫ ਤੇ ਇੰਨਾ ਕੋਈ ਖਾਸ ਨਹੀਂ ਹੈਗਾ ਲੋਕਾਂ ਨੂੰ। ਲੋਕੀ ਆਪਣੇ ਰੂਟੀਨ ਦੇ ਤਰ੍ਹਾਂ ਆਪਣੀ ਫਸਲ ਫੁਸਲ ਦੀ ਜਿਹੜੀ ਹੈ ਸਾਂਭ ਸੰਭਾਲ ਕਰ ਰਹੇ ਨੇ। ਬਾਕੀ ਇਹ ਬਾਰਡਰ ਤੇ ਰਹਿਣ ਵਾਲੇ ਲੋਕ ਨੇ, ਥੋੜੇ ਜੁਝਾਰੂ ਹੁੰਦੇ ਨੇ, ਥੋੜ੍ਹਾ ਨੂੰ ਸਾਰਾ ਪਤਾ ਕੀ ਹੋਣਾ ਕੀ ਨਹੀਂ ਹੋਣਾ। ਬਹੁਤ ਹਿੰਮਤ ਰੱਖਦੇ ਨੇ ਲੋਕੀ। ਬਾਕੀ ਪੁਲਵਾਮਾ ਵਾਲੀ ਜਿਹੜੀ ਘਟਨਾ ਵਾਪਰੀ ਹੈ, ਸੌਰੀ, ਪਹਿਲਗਾਮ ਵਾਲੀ, ਇਹ ਬਹੁਤ ਨਿੰਦਨੀय ਹੈ। ਇਸ ਚੀਜ਼ ਦਾ ਵਿਰੋਧ ਕਰਦੇ ਨੇ ਪਿੰਡ ਵਾਸੀ। ਇਹ ਤਾਂ ਚਾਹੁੰਦੇ ਨੇ ਕਿ ਇੱਕ ਵਾਰ ਆਰ ਪਾਰ ਦੀ ਜੰਗ ਹੋ ਜਾਏ ਤੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏ।
ਜਿੱਦਾਂ ਬਜ਼ੁਰਗ ਕਰਦੇ ਆ, ਅਸੀਂ ਵੀ ਉੱਦਾਂ ਕਰਾਂਗੇ। ਬਜ਼ੁਰਗਾਂ ਨੇ ਖੂਬ ਮਦਦ ਕੀਤੀ ਹੈ ਪਹਿਲੇ, ਅਸੀਂ ਵੀ ਉਹਨਾਂ ਦਾ ਹੀ ਖੂਨ ਹੈ, ਅਸੀਂ ਉਹਦੇ ਕੋਲ ਵੀ ਵੱਧ ਚੜ ਕੇ ਕੰਮ ਕਰਾਂਗੇ। ਦਿਨ ਰਾਤ ਬੀਐਸਐਫ ਵਾਲਿਆਂ ਦੇ ਨਾਲ, ਆਰਮੀ ਦੇ ਨਾਲ ਸਹਿਯੋਗ ਦਿਆਂਗੇ। ਖਾਣ ਦਾ, ਪੀਣ ਦਾ, ਰਾਸ਼ਨ ਢੋਣ ਦਾ, ਮਿਸ਼ਨ ਢੋਣ ਦਾ, ਜਿੱਥੇ ਵੀ ਸਾਨੂੰ ਅਜਮਾਇਆ ਜਾਏਗਾ ਅਸੀਂ ਜਾਵਾਂਗੇ।
ਕੋਈ ਡਰ ਦਾ ਮਾਹੌਲ?
ਕੋਈ ਡਰ ਦਾ ਮਾਹੌਲ ਨਹੀਂ। ਪਰਦੇ ਦੇ ਕੰਢੇ ਰਹਿੰਦੇ ਆ, ਸ਼ੇਰਾਂ ਵਾਂਗੂ ਰਹਿੰਦੇ ਆ। ਸ਼ੇਰ ਰਾਜਾ ਹੈ ਤਾਂ ਪ੍ਰਜਾ ਗਿੱਦੜ ਨਹੀਂ ਬਣ ਸਕਦੀ, ਪ੍ਰਜਾ ਵੀ ਸ਼ੇਰ ਹੈ।
Jagbani ਟੀਵੀ ਲਈ ਅਨਮੋਲ ਸ਼ਰਮਾ ਦੀ ਰਿਪੋਰਟ।